ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਉੱਤੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਅਲੀਵਾਲ ਦੇ ਵਿੱਚ, ਜਿੱਥੇ ਕਿ ਪਨਸਪ ਚੈਅਰਮੈਨ ਬਲਬੀਰ ਸਿੰਘ ਪੰਨੂ ਜੀ ਪਿਛਲੀ ਦੀ ਤਰ੍ਹਾਂ ਇਸ ਸਾਲ ਵੀ ਲੋਹੜੀ ਦਾ ਸੈਲੀਬ੍ਰੇਟ ਕਰਦੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਲੋਹੜੀ ਦਾ ਤਿਉਹਾਰ ਜਿਹੜਾ ਲੇਡੀਜ਼ ਦੇ ਨਾਲ, ਭੈਣਾਂ ਦੇ ਨਾਲ ਸੈਲੀਬ੍ਰੇਟ ਕਰਦੇ ਹਾਂ, ਕਿਸ ਤਰ੍ਹਾਂ ਦਾ ਲੱਗਦਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਸਰ, ਅੱਜ
ਅੱਜ
ਲੋਹੜੀ ਦੇ ਤਿਉਹਾਰ ਤੇ ਤੁਸੀਂ ਆਪਣੇ ਮਤਲਬ ਆਫਿਸ ਦੇ ਵਿੱਚ ਬੁਲਾ ਕੇ ਪਿੰਡ ਵਾਲਿਆਂ ਨਾਲ ਲੋਹੜੀ ਸੈਲੀਬ੍ਰੇਟ ਕਰਦੇ ਪਏ ਹੋ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਸਭ ਤੋਂ ਪਹਿਲਾਂ ਮੈਂ ਪਿੰਡ ਵਾਸੀਆਂ ਲਈ, ਹਲਕਾ ਵਾਸੀਆਂ ਨੂੰ, ਪੰਜਾਬ ਵਿੱਚ ਵਸਦੇ ਵਾਸੀਆਂ ਨੂੰ, ਦੇਸਾਂ ਵਿਦੇਸ਼ਾਂ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਪੰਜਾਬ ਵਸਦੇ ਨੇ, ਉਹਨਾਂ ਨੂੰ ਮੈਂ ਲੋਹੜੀ ਦੇ ਤਿਉਹਾਰ ਦੀਆਂ, ਤੀਆਂ ਧੀਆਂ ਦੇ ਤਿਉਹਾਰ ਦੀ ਬਹੁਤ ਬਹੁਤ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਾਰੀ ਆਪਣੀ ਟੀਮ ਵੱਲੋਂ ਔਰ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੇ ਪਰਿਵਾਰਾਂ ਨੂੰ ਇਹੋ ਬੇਨਤੀ ਕਰਦਾ ਵੀ ਲੋਹੜੀ ਦੇ ਤਿਉਹਾਰ ਦੇ ਉੱਤੇ ਇੱਕ ਸਾਨੂੰ ਸਿੱਖ ਮੱਤ ਲੈਣੀ ਚਾਹੀਦੀ ਹੈ ਵੀ ਧੀਆਂ ਨੂੰ ਵੱਧ ਤੋਂ ਵੱਧ ਮਾਣ ਸਨਮਾਨ ਔਰ ਪੁੱਤਾਂ ਨਾਲੋਂ ਵੱਧ ਮਾਣ ਸਨਮਾਨ ਦੇਣਾ ਚਾਹੀਦਾ ਹੈ। ਮੈਂ ਸਾਰੇ ਹੀ ਪੰਜਾਬੀਆਂ ਨੂੰ ਔਰ ਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਡੇ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਭਰਾ ਵੱਸਦੇ ਨੇ, ਉਹਨਾਂ ਨੂੰ ਮੈਂ ਦੁਬਾਰਾ ਲੋਹੜੀ ਦੇ ਇੱਕ ਧੀਆਂ ਦੇ ਤਿਉਹਾਰ ਦੀ ਬਹੁਤ ਬਹੁਤ ਵਧਾਈ ਦਿੰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਸਾਰਿਆਂ ਦੇ ਉੱਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਸਾਡੇ ਨਾਲ ਭੈਣਾਂ ਵੀ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਰਾਜਨੀਤੀ ਦੇ ਵਿੱਚ ਕਦੀ ਅੱਗੇ ਵੀ ਕੋਈ ਲੀਡਰ ਇਸ ਤਰ੍ਹਾਂ ਦਾ ਮਿਲਿਆ ਕਿ ਜਿਨ੍ਹਾਂ ਨੇ ਤੁਹਾਡੇ ਨਾਲ ਲੋਹੜੀ ਸੈਲੀਬ੍ਰੇਟ ਕੀਤੀ ਹੋਵੇ? ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਨਹੀਂ, ਮੇਰਾ ਨਾਮ ਰੁਪਿੰਦਰ ਕੌਰ।
ਰੁਪਿੰਦਰ ਕੌਰ ਜੀ, ਕਦੀ ਅੱਗੇ ਵੀ ਕਿਸੇ ਨੇ ਲੋਹੜੀ ਸੈਲੀਬ੍ਰੇਟ ਕੀਤੀ ਤੁਹਾਡੇ ਨਾਲ?
ਨਹੀਂ ਜੀ, ਅੱਜ ਸਾਨੂੰ ਅੱਜ ਸਾਨੂੰ ਇਹਨਾਂ ਨੇ
ਕੀ ਕਹਿਣਾ ਚਾਹੁੰਦੇ ਹੋ?
ਪਹਿਲਾ ਦਿਨ ਆ।
ਪਹਿਲਾ ਹੀ ਆ ਤਿਉਹਾਰ ਜਿਹੜਾ ਇਹਨਾਂ ਨੂੰ ਬੁਲਾਇਆ ਆਪਣੇ ਆਫਿਸ 'ਚ ਅਤੇ ਸਾਡੇ ਨਾਲ ਲੋਹੜੀ ਦਾ ਤਿਉਹਾਰ ਸਾਂਝਾ ਕੀਤਾ ਅਤੇ ਬੜਾ ਪਿਆਰ ਦਿੱਤਾ, ਮਾਣ ਬਖਸ਼ਿਆ ਵਾ ਕਿ ਅਸੀਂ ਅਸੀਂ ਇਹਨਾਂ ਦੇ ਕੋਲ ਆਏ ਹਾਂ ਅਤੇ ਬੜੀ ਇੱਜ਼ਤ ਸਭ ਨੂੰ ਦਿੱਤੀ ਇਹਨਾਂ ਨੇ।
ਤੁਸੀਂ ਕੀ ਕੀ ਕਹਿਣਾ ਚਾਹੁੰਦੇ ਮਾਤਾ ਜੀ?
ਹਾਂਜੀ।
ਤੁਹਾਡੀ ਪੂਰੀ ਲਾਈਫ ਇਸ ਤਰ੍ਹਾਂ ਨਿਕਲ ਗਈ ਹੈ, ਤੁਹਾਨੂੰ ਪਤਾ ਕੋਈ ਤਿਉਹਾਰ ਦੇ ਵਿੱਚ ਕੋਈ ਕਦੇ ਕਿਸੇ ਨੇਤਾ ਨੇ ਇੱਦਾਂ ਮਤਲਬ ਇੰਜੋਏ ਨਹੀਂ ਕੀਤਾ ਹੈ ਨਾ, ਤੇ ਪਹਿਲੀ ਵਾਰੀ ਤੁਹਾਡੇ ਨਾਲ ਇੱਦਾਂ ਲੋਹੜੀ ਸੈਲੀਬ੍ਰੇਟ ਕਰਦੇ ਨੇ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਨਾ ਜੀ ਨਾ, ਨਹੀਂ ਜੀ, ਆ ਪਹਿਲੇ ਦਿਨ ਵੇਖਿਆ ਪਹਿਲੇ। ਹਾਂਜੀ। ਸੋਹਣਾ ਲੱਗਿਆ, ਸੋਹਣਾ ਲੱਗਿਆ।
ਕੀ ਕਹਿਣਾ ਚਾਹੋਗੇ ਤੁਸੀਂ ਬਲਬੀਰ ਸਿੰਘ ਪੰਨੂ ਬਾਰੇ?
ਨਹੀਂ, ਪਹਿਲਾਂ ਹਰ ਵਾਰੀ ਆਉਂਦਾ ਉਹ ਇਹ ਵੀ ਸੋਸ਼ਲ ਮੀਡੀਆ ਤੇ।
ਸਾਰੇ ਭੈਣ ਭਰਾਵਾਂ ਨੂੰ ਬੁਲਾ ਸੈਲੀਬ੍ਰੇਟ ਲੋਹੜੀ ਦਾ ਤਿਉਹਾਰ।
ਮਾਤਾ ਜੀ ਤੁਹਾਡਾ ਪਿਆਰੋ, ਕਿਹੜੇ ਪਿੰਡ ਤੋਂ?
ਪਿਆਰ।
ਕੋਟਲੀ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਪੰਨੂ ਅਗਰ ਕਿਸੇ ਨਹੀਂ ਜੰਮ ਪੈਦਾ, ਪੰਨੂ ਅਸੀਂ ਆਪਣੇ ਹੱਥੀਂ ਪਾਲਿਆ ਸੀ। ਪੰਨੂ ਬਹੁਤ ਚੀਜ਼ ਵਧੀਆ ਅਤੇ ਪੰਨੂ ਨੇ ਸਾਨੂੰ ਲੋਹੜੀ ਵੀ ਦਿੱਤੀ ਹੈ ਅਤੇ ਰੇੜੀਆਂ ਡੋਡੀਆਂ ਵੀ ਦਿੱਤੀਆਂ। ਬਹੁਤ ਸੋਹਣਾ ਵਧੀਆ ਜੁਗਾੜ ਕੀਤਾ। ਲੋਹੜੀ ਸਾਨੂੰ ਪਹਿਲੇ ਉਹਨੇ ਦਿੱਤੀ ਸਾਨੂੰ।
ਕੀ ਦਿੱਤਾ ਲੋਹੜੀ 'ਚ ਤੁਹਾਨੂੰ?
ਸਾਨੂੰ ਸੂਟ ਦਿੱਤੇ ਨੇ ਅਤੇ ਸਾਨੂੰ ਨਾਲੇ ਰੇੜੀਆਂ ਡੋਡੀਆਂ ਦਿੱਤੀਆਂ।
ਸੂਟ ਕਿੰਨਾ ਕਿੰਨਾ ਦਿੱਤਾ? ਪੂਰੇ ਪ- ਪਿੰਡ 'ਚ ਦਿੱਤੇ ਨੇ ਸੂਟ?
ਹਾਂਜੀ, ਸਾਰੇ ਪਿੰਡ 'ਚ ਸੂਟ ਦਿੱਤੇ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋਈ।
ਅੱਗੇ ਵੀ ਕਿਸੇ ਨੇ ਤਾਂ ਲੀਡਰ ਨੇ ਕੀਤਾ ਸੀ ਇੱਦਾਂ?
ਨਾ ਕਿਸ ਨਾ ਨਾ ਪਹਿਲੀ ਵਾਰ ਕੀਤਾ।
ਪਹਿਲੀ ਵਾਰ।
ਹਾਂਜੀ।
ਧੰਨਵਾਦ ਜੀ। ਇੱਥੇ ਕੁਝ ਭੈਣਾਂ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਗਿੱਧਾ ਪਾ ਕੇ ਵੀ ਆਪਣੀ ਲੋਹੜੀ ਜਿਹੜੀ ਆ ਉਹ ਵਧੀਆ ਢੰਗ ਦੇ ਨਾਲ ਸੈਲੀਬ੍ਰੇਟ ਕੀਤੀ ਨੇ। ਭੈਣ ਜੀ, ਅੱਗੇ ਵੀ ਕਦੀ ਕਿਸੇ ਇਸ ਤਰ੍ਹਾਂ ਲੋਹੜੀ ਸੈਲੀਬ੍ਰੇਟ ਕੀਤੀ ਸੀ?
ਹਾਂਜੀ, ਨਹੀਂ, ਘਰ ਘਰ ਪੁੱਤ ਜੰਮਦੇ ਆ, ਪੰਨੂ ਵਰਗੇ ਕਿਸੇ ਨਹੀਂ ਬਣ ਜਾਣਾ। ਅਸੀਂ ਪਹਿਲੀ ਵਾਰ ਇਹ ਲੋਹੜੀ ਸੈਲੀਬ੍ਰੇਟ ਕੀਤੀ ਆ। ਸਾਨੂੰ ਬਲਬੀਰ ਪੰਨੂ ਨੇ ਆਪਣੇ ਗ੍ਰਹਿ ਬੁਲਾ ਕੇ ਚਾਲੀ ਪੰਜਾਹ ਬੀਬੀਆਂ ਸੀ ਜਿਨ੍ਹਾਂ ਨੂੰ ਸੂਟ ਦਿੱਤੇ, ਜਿੰਨੇ ਨਹੀਂ ਪਹੁੰਚੀਆਂ ਉਹਨਾਂ ਨੂੰ ਵੀ ਦਿੱਤੇ ਨੇ ਸੂਟ। ਹੁਣ ਤੇ ਅਸੀਂ ਹਰ ਲੋਹੜੀ ਉਡੀਕਿਆ ਕਰਾਂਗੇ, ਕਦੋਂ ਲੋਹੜੀ ਆਵੇ ਤੇ ਕਦੋਂ ਸਾਨੂੰ ਬਲਬੀਰ ਪੰਨੂ ਬੁਲਾਉਣ।
ਕਿਸ ਤਰ੍ਹਾਂ ਦਾ ਲੱਗਾ? ਕਿਸ ਤਰ੍ਹਾਂ ਦਾ ਲੱਗਾ? ਬਹੁਤ ਵਧੀਆ ਲੱਗਾ। ਤੁਹਾਨੂੰ ਵੀ ਸੂਟ ਮਿਲਿਆ? ਹਾਂਜੀ, ਮਿਲ ਗਿਆ। ਮਿਲ ਗਿਆ ਸੂਟ? ਹਾਂਜੀ। ਇਹ ਸਾਨੂੰ ਤਸਵੀਰਾਂ ਜਿੱਥੇ ਬਲਬੀਰ ਸਿੰਘ ਪੰਨੂ ਨੇ ਆਪਣੇ ਗ੍ਰਹਿ ਵਿਖੇ ਬੁਲਾ ਕੇ ਭੈਣਾਂ ਨੂੰ ਸੂਟ ਵੀ ਦਿੱਤੇ ਨੇ, ਮੌਕੀ ਰੇਹੜੀਆਂ ਵੀ ਦਿੱਤੀਆਂ ਵੇ ਅਤੇ ਉਹਨਾਂ ਦੇ ਨਾਲ ਭੈਣਾਂ ਦੇ ਨਾਲ ਦੁੱਖ ਸੁੱਖ ਵੀ ਫੋਲਿਆ ਆ। ਭੈਣਾਂ ਨੂੰ ਇਹ ਵੀ ਯਕੀਨ ਦਿਵਾਇਆ ਕਿ ਕਦੇ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤੇ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਵਾਂ। ਭੈਣਾਂ ਨੂੰ ਕਦੇ ਵੀ ਕਿਸੇ ਜ਼ਰੂਰਤ ਦੀ ਕੋਈ ਕਮੀ ਹੋਵੇਗੀ ਤੇ ਵੀਰ ਉਹਨਾਂ ਦਾ ਬਲਬੀਰ ਸਿੰਘ ਪੰਨੂ ਉਹ ਪੂਰੀ ਕਰੇਗਾ।
ਪਨਸਪ ਚੈਅਰਮੈਨ ਬਲਬੀਰ ਸਿੰਘ ਪੰਨੂ ਦੇ ਆਫਿਸ ਦੇ, ਜਿੱਥੇ ਕਿ ਉਹਨਾਂ ਨੇ ਲੋਹੜੀ ਦਾ ਤਿਉਹਾਰ ਜਿਹੜਾ ਵਾ ਉਹ ਪਿੰਡ ਵਾਲਿਆਂ ਦੇ ਨਾਲ ਸੈਲੀਬ੍ਰੇਟ ਕੀਤਾ ਇਹਨੇ। ਕੁਝ ਸਾਡੇ ਨਾਲ ਭੈਣਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਤੁਹਾਡੀ ਕਰਵਾਈ ਆ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਲ ਦੀ ਖਾਸ ਰਿਪੋਰਟ।